ਮੈਂ ਕਿਹਾ ਬਾਈ ਤੂੰ ਸਰਚ ਮਾਰ, ਗੂਗਲ ਤੇ ਸਰਚ ਮਾਰ ਲੈ ਪ੍ਰੋਡਕਟ ਬਾਰੇ।
ਬਿਲਕੁਲ।
ਆਪਾਂ ਤਾਂ ਤਸੱਲੀ ਕਰਾ ਕੇ ਤੋਰਦੇ ਆਂ ਬਾਈ ਰੇਟਾਂ ਰੂਟਾਂ ਦੀ ਸਾਰੇ ਕਾਸੇ ਦੀ।
ਸਾਢੇ
ਚਾਰ ਸੌ
ਸਾਢੇ ਚਾਰ ਸੌ ਦਾ ਇਹ ਪੂਰਾ ਪੈਕਟ ਹੈ। ਕਿੰਨਾ weight ਹੈ ਇਹਦੇ ਵਿੱਚ?
ਪੰਜ ਕਿਲੋ ਸਰ।
ਪੰਜ ਕਿਲੋ weight ਆ। ਮਿੱਤਰੋ, ਕਿਸਾਨ ਭਰਾਵਾਂ ਵਾਸਤੇ ਅੱਜ ਸਪੈਸ਼ਲ ਵੀਡੀਓ ਲੈ ਕੇ ਆਏ ਆ। ਜਿਹੜੇ ਕਿਸਾਨਾਂ ਨੇ ਕਣਕਾਂ ਬੀਜ ਚੁੱਕੀਆਂ ਨੇ, ਕਣਕ ਉਹਨਾਂ ਦੀ ਗਰੋਥ ਨਹੀਂ ਕਰ ਰਹੀ ਨਾ, ਪੌਂਡਿਆਂ ਵਰਗੀ ਕਣਕ ਬਣ ਜੂ। ਤੁਹਾਡੇ ਨਾਲ ਵਾਅਦਾ ਹੈ, ਸ਼ਹਿਰ ਸੰਗਰੂਰ ਦੇ ਵਿੱਚ ਕਿਸਾਨਾਂ ਨੂੰ ਬਚਾਉਣ ਵਾਸਤੇ ਖਾਲਸਾ ਪੈਸਟੀਸਾਈਡ ਦੇ ਨਾਮ ਤੇ ਕੈਸ਼ ਕਾਊਂਟਰ ਖੁੱਲਿਆ। ਬਿਲਕੁਲ ਵਾਜਬ ਰੇਟਾਂ ਦੇ ਵਿੱਚ ਨਾ ਤੁਹਾਨੂੰ ਦਵਾਈਆਂ ਮਿਲਦੀਆਂ ਨੇ। ਸੈਂਕੜੇ ਕਿਸਾਨ ਇਸ ਕੈਸ਼ ਕਾਊਂਟਰ ਤੋਂ ਫਾਇਦਾ ਲੈ ਵੀ ਰਹੇ ਨੇ। ਸੋ ਜਿਹੜੇ ਕਿਸਾਨ ਭਰਾਵਾਂ ਨੇ ਹਾਲੇ ਤੱਕ ਖਰੀਦੇ ਨਾ, ਵੀਡੀਓ ਸ਼ੇਅਰ ਕਰਕੇ ਉਹ ਕਿਸਾਨ ਭਰਾਵਾਂ ਤੱਕ ਪਹੁੰਚਾ ਦਿਓ। ਬਹੁਤ ਵਾਜਬ ਰੇਟਾਂ ਦੇ ਵਿੱਚ ਸ਼ਹਿਰ ਸੰਗਰੂਰ ਦੇ ਵਿੱਚ ਜਿਹੜਾ ਕੈਸ਼ ਕਾਊਂਟਰ ਖੁੱਲਿਆ ਨਾ, ਬੜੇ ਕਿਸਾਨਾਂ ਦਾ ਫਾਇਦਾ ਕਰ ਰਿਹਾ ਹੈ। ਤੇ ਜੇਕਰ ਤੁਹਾਡੇ ਕਣਕਾਂ ਦੇ ਵਿੱਚ ਗੁੱਲੀ ਡੰਡਾ ਹੁੰਦਾ, ਗੁੱਲੀ ਡੰਡੇ ਦਾ ਤੁਸੀਂ ਖਾਤਮਾ ਕਰਨਾ, ਤਾਂ ਤੁਹਾਨੂੰ ਉਹ ਵੀ ਪ੍ਰੋਡਕਟ ਦੱਸ ਦਾਂਗੇ ਵੀ ਕੀ ਰੇਟ ਦੇ ਵਿੱਚ ਮਿਲ ਜੂ, ਕਿੱਥੋਂ ਜੋ ਮਿਲ ਜੂ। ਵੀਡੀਓ ਨੂੰ ਐਂਡ ਤੱਕ ਦੇਖ ਲਿਓ। ਪਹਿਲਾਂ ਆਪਾਂ ਸਵਾਗਤ ਕਰ ਲਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆ ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਜੀ, ਜਿਹੜੀ ਮੈਂ ਗੱਲ ਕਹੀ ਹੈ ਸਹੀ ਆ?
ਬਿਲਕੁਲ ਸਹੀ ਹੈ ਜੀ, ਬਿਲਕੁਲ ਸਹੀ ਗੱਲ ਹੈ ਜੀ।
ਕਿਸਾਨ ਦੁਖੀ ਹੋਏ ਪਏ ਨੇ ਵੀ ਸਾਡੀ ਕਣਕ ਜਿਹੜੀ ਗਰੋਥ ਨਹੀਂ ਕਰ ਰਹੀ।
ਦੇਖੋ ਵੀਰੇ, ਕਿਸਾਨ ਲਵੇ ਕੀ ਆ, ਕਿਸਾਨ ਲਵੇ ਫਸਲ ਆ, ਇੱਕ ਦੁੱਧ ਆ, ਦੋਨੇ ਚੀਜ਼ਾਂ ਦਾ ਰੇਟ ਨਹੀਂ ਹੈਗਾ।
ਹਾਂਜੀ ਜੀ, ਬਿਲਕੁਲ।
ਠੀਕ ਹੈ ਜੀ।
ਹੂੰ
ਉਹਦੇ ਤੋਂ ਆਪਾਂ ਨੇ ਕਿਸਾਨ ਦਾ ਫਾਇਦਾ ਹੀ ਸੋਚਿਆ। ਹਜੇ ਤੱਕ ਆਪਾਂ ਨੂੰ ਬਾਈ ਪੰਜ ਛੇ ਮਹੀਨੇ ਹੋ ਗਏ ਦੁਕਾਨ ਕੀਤੀ ਨੂੰ, ਆਪਾਂ ਨੇ ਇੰਨੇ ਵਾਜਬ ਰੇਟਾਂ ਤੇ ਦਵਾਈਆਂ ਦਿੱਤੀਆਂ ਨੇ ਬਾਈ।
ਜੀ,
ਆਪਣੇ ਨਾਲ ਪੱਟੀ, ਤਰਨ ਤਾਰਨ, ਬਠਿੰਡਾ, ਮੋਗਾ, ਸਾਰੇ ਏਰੀਏ 'ਚੋਂ ਆਪਣੇ ਲਈ ਗਾਹਕ ਆ ਰਿਹਾ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਉਹ ਕਾਹਦੇ ਕਰਕੇ ਆ ਰਿਹਾ? ਉਹ ਆਪਣੇ ਰੇਟ ਕਰਕੇ ਆ ਰਿਹਾ ਹੈਗਾ ਬਾਈ।
ਰੇਟ ਕਰਕੇ ਆ ਰਿਹਾ।
ਠੀਕ ਹੈ ਜੀ। ਤੇ ਵਿੱਚ ਮੈਂ ਇੱਕ ਪਾਸੇ ਪਟਿਆਲੇ ਤੋਂ ਬੰਦੇ ਆਏ ਸੀਗੇ, ਉਹ ਆਪਾਂ ਨੂੰ ਕਹਿੰਦੇ ਕਹਿੰਦੇ ਇੱਕ ਪੈਂਡੀ ਹੁੰਦੀ ਹੈਗੀ ਜਿਹੜੀ ਆਪਣੀ ਅਬਕੀਰਾਂ ਨਾਲ ਪੈਂਦੀ ਆ ਬਹੱਤਰ ਘੰਟੇ ਵਿੱਚ ਵਿੱਚ ਇਹ ਜਣੀ ਉਹ ਹੋਰ ਕੰਪਨੀ ਦਾ ਸੀਗਾ ਲੀਟਰ, ਇਹ ਕੰਪਨੀ ਦਾ ਨਹੀਂ ਹੈਗਾ ਜਣੀ।
ਹਾਂਜੀ ਹਾਂਜੀ, ਬਿਲਕੁਲ ਜੀ। ਹਾਂਜੀ ਜੀ।
ਤੇ ਉਹ ਬੰਦਿਆਂ ਨੂੰ ਉਹਦਾ ਲੀਟਰ ਪਟਿਆਲੇ ਵੱਲ ਕਿਸੇ ਦੁਕਾਨਦਾਰ ਨੇ ਸਾਢੇ ਪੰਜ ਸੌ ਦਾ ਲਾਇਆ,
ਸਾਢੇ ਪੰਜ ਸੌ ਦਾ ਲੀਟਰ ਲਾਤਾ।
ਲੀਟਰ ਲਾਤਾ ਜੀ। ਉਹ ਆਪਣੇ ਲਵੇ ਜਦੋਂ ਰਾਤ ਨੂੰ ਆਏ ਉਰੇ ਦੁਕਾਨ ਤੇ, ਉਹ ਬੰਦੇ ਸਾਨੂੰ ਫੋਨ ਕਰਤਾ, ਕਹਿੰਦੇ ਬਾਈ ਜਾਇਓ ਨਾ, ਅਸੀਂ ਰਾਤ ਹੋ ਜੂ ਸਾਨੂੰ, ਪਰ ਅਸੀਂ ਆਵਾਂਗੇ ਤੇਰੇ ਲਵੇ, ਮਿਲ ਕੇ ਜਾਵਾਂਗੇ।
ਅੱਛਾ, ਹਾਂਜੀ। ਹੂੰ ਮਿਲ ਕੇ ਜਾਵਾਂਗੇ ਜੀ।
ਆਪਾਂ ਨੇ ਵੀਰੇ ਕਿਸੇ ਵੀ ਕੰਪਨੀ ਦਾ ਚਲੋ ਨਾਂ ਨਹੀਂ ਲੈਂਦੇ, ਆਪਾਂ ਨੇ ਉਹਨਾਂ ਨੂੰ ਉਹੀ ਲੀਟਰ ਦੋ ਸੌ ਨੱਬੇ ਦਾ ਦੇ ਕੇ ਤੋਰਿਆ।
ਅੱਛਾ, ਤੁਸੀਂ ਦੋ ਸੌ ਨੱਬੇ ਦਾ ਦੇਤਾ।
ਹਾਂਜੀ। ਉਹ ਦੁਕਾਨਦਾਰ ਨੇ ਪਤਾ ਜੀ ਕੀ ਕੀਤਾ?
ਹਾਂਜੀ।
ਉਹਨਾਂ ਨਾਲ ਫਰਾਡ ਵਾਲਾ ਸਿਸਟਮ ਖੇਡਿਆ। ਉਹ ਕੀ ਖੇਡਿਆ?
ਹੂੰ
ਕਹਿੰਦਾ ਇਹਦੇ ਵਿੱਚ ਮੈਟਰੀ ਹੁੰਦੀ ਆ।
ਅੱਛਾ,
ਹਾਂ, ਜਾਣੀ ਕਿ ਇਹਦੇ ਵਿੱਚ ਕੋਈ ਮੈਟਰੀ ਨਹੀਂ ਹੈਗੀ, ਇਹਦੇ 'ਚ ਤਾਂ ਜਿਹੜਾ ਸਾਲਟ ਹੈਗਾ ਪੈਂਡਾਮੈਥਨੀਨ ਤੀਹ ਪਰਸੈਂਟ ਹੀ ਹੈਗਾ ਇਕੱਲਾ।
ਓਕੇ।
ਆਪਾਂ ਨੇ ਅਗਲੇ ਨੂੰ ਸਹੀ ਰਾਏ ਦਿੱਤੀ, ਮਹਾਂ ਵੀ ਬਾਈ ਇਹ ਚੀਜ਼ ਦੇ ਮਗਰ ਨਾ ਲੱਗੋ, ਵੀ ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ, ਇਹਦੇ ਵਿੱਚ ਆਹੀ ਸਾਲਟ ਹੈਗਾ।
ਹੂੰ ਹੂੰ
ਉਹਨੇ ਫਿਰ ਬੰਦੇ ਨੇ YouTube ਤੇ ਸਰਚ ਮਾਰਿਆ ਬਾਈ ਇਹ ਚੀਜ਼ ਬਾਰੇ ਵੀ ਕੀ ਸੱਚੀ ਬੰਦਾ ਸੱਚ ਬੋਲ ਰਿਹਾ, ਪੜ੍ਹਿਆ ਲਿਖਿਆ ਬੰਦਾ ਸੀਗਾ ਉਹ।
ਹਾਂਜੀ ਜੀ।
ਤੇ ਉਹਨੇ ਫੇਰ ਕੱਢਿਆ, ਕਹਿੰਦਾ ਯਾਰ ਉੱਥੇ ਮੌਕੇ ਤੇ ਤਾਂ ਸਾਨੂੰ ਔੜੀ ਨਹੀਂ। ਮੈਂ ਕਿਹਾ ਬਾਈ ਤੂੰ ਸਰਚ ਮਾਰ, ਗੂਗਲ ਤੇ ਸਰਚ ਮਾਰ ਲੈ ਪ੍ਰੋਡਕਟ ਬਾਰੇ।
ਬਿਲਕੁਲ ਬਿਲਕੁਲ ਬਿਲਕੁਲ।
ਆਪਾਂ ਤਾਂ ਤਸੱਲੀ ਕਰਾ ਕੇ ਤੋਰਦੇ ਆਂ ਬਾਈ ਰੇਟਾਂ ਰੂਟਾਂ ਦੀ ਸਾਰੇ ਕਾਸੇ ਦੀ। ਹੁਣ ਉਹ ਬੰਦਾ ਸੱਠ ਕਿੱਲਿਆਂ ਦੀ ਖੇਤੀ ਕਰਦਾ, ਆਪਣੇ ਨਾਲ ਵਧੀਆ ਜੁੜ ਗਿਆ ਹੁਣ ਉਹ।
ਹੂੰ। ਬਿਲਕੁਲ ਜੀ ਬਿਲਕੁਲ, ਜੁੜੂਗਾ ਜਦੋਂ ਤੁਸੀਂ ਸਹੀ ਗਾਈਡ ਕੀਤਾ, ਤੁਸੀਂ ਗੁੰਮਰਾਹ ਨਹੀਂ ਨਾ ਕੀਤਾ।
ਹਾਂ ਸਹੀ ਗੱਲ, ਆਪਾਂ ਨਾ ਨਾ ਬਾਈ ਗੁੰਮਰਾਹ ਨਹੀਂ ਯਾਰ, ਨਾ ਨਾ ਰੱਬ ਨੂੰ ਜਾਨ ਦੇਣੀ ਆ ਬਾਈ ਯਾਰ।
ਹਾਂ ਬਿਲਕੁਲ ਜੀ।
ਤੇ ਇੱਕ ਆਪਣੇ ਲਵੇ ਹੁਣ ਜਿਵੇਂ ਪ੍ਰੋਡਕਟ ਆ ਰਹੇ ਨੇਗੇ ਬਾਈ ਗਰੋਥ ਪ੍ਰਮੋਟਰ, ਸਾਰਿਆਂ ਨੂੰ ਪਹਿਲਾਂ ਪਹਿਲਾਂ ਰੇਹ ਚੱਲ ਪਿਆ ਹੁਣ ਕਿਸਾਨ ਭਰਾਵਾਂ ਦਾ, ਵਿੱਚ ਕਣਕਾਂ ਜਿਹੜੀਆਂ ਗੇਤੀਆਂ ਨੇ ਉਹਦੇ ਤੋਂ ਆਪਾਂ ਆਹ ਚੀਜ਼ ਪਵਾਉਣੇ ਆਗੇ।
ਹਾਂਜੀ ਹਾਂਜੀ। ਹੂੰ। ਬਿਲਕੁਲ ਜੀ।
ਤਿੰਨ ਕਿਲੋ ਇੱਕ ਕਿੱਲੇ ਦੀ ਡੋਜ਼ ਆ ਗਈ। ਹਾਂ, ਇੱਕ ਕਿੱਲੇ ਦੇ ਵਿੱਚ ਇਹ ਤਿੰਨ ਕਿਲੋ ਪਊਗਾ।
ਜੀ। ਹਾਂਜੀ
ਉੱਤਮ ਗੋਲਡ ਡਬਲ ਪਲੱਸ ਵਾਲਾ ਪ੍ਰੋਡਕਟ ਆਗਾ ਆਪਣੇ ਲਵੇ।
ਜੀ।
ਇਹ ਝੋਨੇ 'ਚ ਵੀ ਤੁਹਾਨੂੰ ਪਤਾ ਹੀ ਆ, ਵੀਡੀਓ ਤੋਂ ਸੋਤੋਂ ਹੀ ਪਾਉਣੇ ਆਪਾਂ ਬਈ ਹਨਾ।
ਬਿਲਕੁਲ
ਝੋਨੇ 'ਚ ਵੀ ਇਹਨੇ ਯਾਰ ਆਪਣਾ ਸਿਰਾ ਲਾਤਾ।
ਬਿਲਕੁਲ ਜੀ।
ਤਰਨ ਤਾਰਨ ਪੱਟੀ ਤੱਕ ਦਾ ਏਰੀਆ ਇੱਧਰ ਆਪਣੇ ਲਵੇ ਬਾਈ ਆਉਂਦਾ ਕਾਹਤੋਂ ਆਗਾ।
ਪਾਕਿਸਤਾਨ ਦੀ ਹੱਦ ਤੋਂ ਪਹੁੰਚ ਗਏ ਬੰਦੇ।
ਹਾਂ, ਤਾਰ ਦੇਖਣ ਲੱਗ ਜਾਂਦੀ ਆ ਕਈ ਖੇਤਾਂ 'ਚ ਜਿੱਥੇ ਦਵਾਈ ਛੱਡ ਕੇ ਆਉਣੇ ਆ ਬਾਈ ਅਸੀਂ।
ਬਿਲਕੁਲ ਜੀ ਬਿਲਕੁਲ।
ਪਾਕਿਸਤਾਨ ਦੀ ਉਹ ਤਾਰ ਨਹੀਂ ਲੱਗੀ ਕੰਡੇ ਵਾਲੀ, ਉਹ ਦੇਖਣ ਲੱਗ ਜਾਂਦੀ ਆ ਬਾਈ।
ਹਾਂ ਹਾਂ
ਜੇ ਆਪਣੇ ਕੋਈ ਗੱਲਬਾਤ ਆ ਮਹਾਰਾਜ ਦੀ ਕਿਰਪਾ ਨਾਲ ਹਨਾ ਤਾਂ ਹੀ ਆਗਾ।
ਬਿਲਕੁਲ ਬਿਲਕੁਲ। ਹੂੰ।
ਬਾਬਾ ਦੀਪ ਸਿੰਘ ਵਰਗਿਆਂ ਦੀਆਂ ਫੋਟੋਆਂ ਲਾ ਕੇ ਇਹਨਾਂ ਦੇ ਪਿੱਛੇ ਆਪਾਂ ਚੋਰੀਆਂ ਠੱਗੀਆਂ ਕਰੀਏ, ਉਹਦਾ ਕੀ ਫਾਇਦਾ ਬਾਈ ਯਾਰ, ਕਹਿੰਦਾ ਨਹੀਂ ਵੀਰੇ।
ਮਾੜੀ ਗੱਲ ਆ। ਹੂੰ ਬਿਲਕੁਲ ਜੀ।
ਤੇ ਤਿੰਨ ਕਿਲੋ ਪੈਂਦਾ ਵੀਰੇ, ਇਹਨੇ ਸਿਉਂਕ ਸੁੰਡ ਦਾ ਕੰਮ ਕਰਨਾਗਾ ਨਾਲੇ ਗਰੋਥ ਦਾ।
ਠੀਕ ਹੈ ਜੀ। ਨਾਲੇ ਤਾਂ ਗਰੋਥ ਨਾਲੇ ਜਿਹੜੀ ਸਿਉਂਕ ਸੁੰਡ ਪੈਂਦੀ ਉਹ ਖਤਮ ਕਰੂ।
ਹਾਂ, ਹੁਣ ਕਣਕਾਂ ਜਿੱਥੇ ਪਰਾਲ ਵਾਲਾ ਵਾਹਣਾਗਾ ਜਿਆਦੇ ਬਾਈ, ਉੱਥੇ ਇਹਨੇ ਸਿਉਂਕ ਸੁੰਡ ਦਾ ਵੀ ਕੰਮ ਕਰਨਾ।
ਹੂੰ
ਵਿੱਚ ਦੁਕਾਨਦਾਰ ਚਲੋ ਹੋਰ ਵੀ ਪ੍ਰੋਡਕਟ ਹੈਗੇ ਨੇ, ਕਲੋਰਾਂ ਕਲੂਰਾਂ ਜਾਂ ਆਪਣਾ ਲੈਮੜਾ ਹੈਗੀ ਹੈਗੀ, ਚਲੋ ਉਹ ਵੀ ਬਿਹਤਰ, ਆਪਾਂ ਇਹ ਨਹੀਂ ਕਹਿੰਦੇ ਉਹ ਕੰਮ ਨਹੀਂ ਕਰਦੇ, ਉਹ ਵੀ ਵਧੀਆ ਗੱਲ ਆ।
ਹੂੰ ਹੂੰ। ਹਾਂਜੀ ਹਾਂਜੀ।
ਪਰ ਆਪਣੇ ਲਈ ਬਾਈ ਆਹ ਇੱਕ ਇੱਕ ਪ੍ਰੋਡਕਟ ਹੈਗਾ ਜਿਹਦਾ ਡਬਲ ਫਾਇਦਾ ਲੈ ਸਕਦਾ ਕਿਸਾਨ, ਨਾਲੇ ਇਹਨੇ ਝਾੜ ਦਾ ਕੰਮ ਕਰਨਾ ਇੰਟ ਤੇ ਜਾ ਕੇ ਬਾਈ।
ਠੀਕ ਹੈ ਜੀ। ਅੱਛਾ।
ਹਾਂਜੀ, ਤੇ ਉਦੋਂ ਬਾਅਦ ਚ ਆ ਗਿਆ ਆਪਣੇ ਲਵੇ ਸਪਰੇਅ ਵਾਸਤੇ ਬਾਈ ਪ੍ਰੋਡਕਟ, ਇਹ ਆ ਗਿਆ ਆਪਣਾ ਚਮਤਕਾਰ।
ਹੂੰ। ਚਮਤਕਾਰ।
ਹਾਂਜੀ, ਇਹ ਇਹੀ ਜੀ ਚੀਜ਼ ਆ ਗਈ ਬਾਈ, ਸੱਚੀਓ ਚਮਤਕਾਰ ਹੀ ਕਰਦਾ ਇਹ ਜਾ ਕੇ ਖੇਤ 'ਚ ਕਿਸਾਨ ਦੇ।
ਠੀਕ ਹੈ ਜੀ। ਓਕੇ।
ਹਾਂਜੀ, ਤੇ ਇਹ ਆਪਣਾ ਐ ਮੰਨ ਕੇ ਚੱਲੋ ਬਾਈ, ਫੋਨ ਤੇ ਗੱਲ ਕਰ ਲਿਓ ਯਾਰ ਸਾਡੇ ਨਾਲ ਰੇਟਾਂ ਪਿੱਛੇ, ਜਣੀ ਦੱਸ ਹੀ ਦਿੰਦਾ, ਇਹ ਤਾਂ ਕਿਸੇ ਲਵੇ ਹੈ ਨਹੀਂ ਮਾਰਕੀਟ 'ਚ।
ਹੂੰ। ਠੀਕ ਹੈ ਜੀ। ਦੱਸ ਦਿਓ ਫਿਰ।
ਸੋਲਾਂ ਸੌ ਦਾ ਲੀਟਰ ਆ ਯਾਰ, ਪੰਜ ਕਿੱਲਿਆਂ ਦਾ ਸੋਲਾਂ ਸੌ ਦਾ ਲੀਟਰ ਹੈਗਾ ਬਾਈ, ਪੰਜ ਤੋਂ ਛੇ ਤੇ ਵੀ ਪੈ ਜਾਊਗਾ।
ਸੋਲਾਂ ਸੌ ਦਾ ਲੀਟਰ ਹੈ। ਹੂੰ।
ਦੋ ਹਾਂ ਦੋ ਸੌ ਛਿਆਹਠ ਰੁਪਏ ਕਿੱਲਾ ਪਊ ਬਾਈ ਇਹ ਇੱਕ ਏਕੜ 'ਚ, ਤੇ ਇੱਕ ਸੌ ਛਿਆਹਠ ਐਮ ਐਲ ਏ ਦੀ ਡੋਜ਼ ਆ ਜੇ ਆਪਾਂ ਛੇ ਕਿੱਲਿਆਂ 'ਚ ਪਾਉਣੇ ਹੈਗੇ ਕਿੱਲੇ ਦੀ।
ਇੱਕ ਲੀਟਰ ਇਹ ਪੰਜ ਛੇ ਕਿੱਲਿਆਂ ਚ ਪਊਗਾ। ਠੀਕ ਹੈ ਜੀ। ਜੀ। ਓਕੇ। ਠੀਕ ਹੈ ਜੀ।
ਠੀਕ ਹੈ ਜੀ।
ਹਾਂਜੀ।
ਬਾਕੀ ਆ ਕੇ ਬਾਈ ਜਿਵੇਂ ਆਪਣੇ ਲਵੇ ਹੁਣ ਲੀਡਰਾਂ ਵੀ ਆ ਚੁੱਕੀਆਂ ਨੇਗੀਆਂ, ਇਨਸੈਕਟੀਸਾਈਡ ਦੀ ਲੀਡਰ ਆ ਬਾਈ ਬਹੁਤ ਵਾਜਬ ਰੇਟ 'ਚ ਆ ਗਈ।
ਹੂੰ। ਠੀਕ ਹੈ ਜੀ।
ਤੇ ਇੱਕ ਆ ਗਈ ਆਪਣੇ ਲਵੇ ਆ ਕ੍ਰੌਪ ਕੇਅਰ ਦੀ ਪਈ ਆ ਗਈ, ਪੂਰੇ ਵਾਜਬ ਰੇਟਾਂ 'ਚ ਨੇਗੀਆਂ ਬਾਈ ਆਪਣੇ ਲਵੇ।
ਹੂੰ।
ਇੱਧਰ ਆਪਣੇ ਲਵੇ ਜਿਵੇਂ ਹੁਣ ਆਪਾਂ ਉੱਤਮ ਦੀ ਅਵਕੀਰਾ ਵੇਚ ਰਹੇ ਹਾਂਗੇ, ਇਹਦਾ ਸਪਰੇਅ ਕਰਾ ਰਹੇ ਹਾਂਗੇ।
ਬਿਲਕੁਲ ਜੀ। ਹੂੰ।
ਜਿਵੇਂ ਕਣਕਾਂ ਕੋਰ ਤੇ ਨੇ ਹੁਣ, ਤੇ ਸਤਾਰਾਂ ਦਿਨਾਂ ਦੀ ਕਣਕ ਹੋ ਗਈ, ਇਹਦਾ ਸਪਰੇਅ ਕਰ ਦਿਓ।
ਜੀ। ਹਾਂਜੀ।
ਤੀਜੇ ਦਿਨ ਲਾ ਦਿਓ ਪਾਣੀ, ਦੋ ਸੌ ਲੀਟਰ ਪਾਣੀ ਕਿੱਲੇ ਨੂੰ ਲੱਗੇ ਬਾਈ।
ਠੀਕ ਹੈ।
ਹਾਂ, ਫੇਰ ਇਹਨੇ ਕੰਮ ਕਰਨਾ, ਬਾਹਲੇ ਸੋਹਣੇ ਰਿਜ਼ਲਟ ਆ ਰਹੇ ਨੇਗੇ ਬਾਈ ਯਾਰ।
ਓਕੇ।
ਹਾਂ, ਤੇ ਇੱਕ ਸਪਰੇਅ ਇਹਦਾ ਬਸ ਜੇ ਜੇ ਸਤਾਰਾਂ ਦਿਨ ਲੰਘ ਗਏ, ਵੀਹ ਦਿਨ ਲੰਘ ਗਏ, ਤਾਂ ਵੀ ਛੱਬੀ ਦਿਨਾਂ ਦੇ ਵਿੱਚ ਵਿੱਚ ਸਪਰੇਅ ਕਰ ਦਿਓ ਇਹਦਾ।
ਹੂੰ ਹੂੰ। ਠੀਕ ਹੈ ਜੀ।
ਤੀਜੇ ਦਿਨ ਉਹੀ ਪਾਣੀ ਲਾ ਦਿਓ, ਦੋ ਸੌ ਲੀਟਰ ਕਿੱਲੇ ਦਾ ਪਾਣੀ ਲਾਓ, ਤੀਜੇ ਦਿਨ ਪਾਣੀ ਲਾ ਦਿਓ।
ਜੀ।
ਉਦੋਂ ਬਾਅਦ ਚ ਬਾਈ ਜਦੋਂ ਪਾਣੀ ਲੱਗ ਗਿਆ ਫੇਰ ਇਹਨੇ ਦੱਸ ਦੇਣਾਗਾ ਤੁਹਾਨੂੰ। ਇਹੀ ਹੱਲ ਰਹਿ ਗਿਆ ਯਾਰ ਕਿਸਾਨਾਂ ਲਈ ਬਾਈ ਗੁੱਲੀ ਡੰਡੇ ਦਾ ਹੁਣ ਤਾਂ ਅਬਕੀਰਾ।
ਓਕੇ, ਬੋਲੋ। ਸਹੀ ਗੱਲ ਹੈ ਜੀ।
ਇਹ ਆਪਾਂ ਪੀਆਈ ਦੀ ਵੀ ਵੇਚੀ ਹੈਗੀ ਬਾਈ ਪਹਿਲਾਂ, ਉਹ ਰਾਤ ਲੱਗ ਗਈ, ਹੁਣ ਮਾਲ ਲੈਣ ਜਾਣਾਗਾ।
ਹਾਂਜੀ ਹਾਂਜੀ,
ਤੇ ਪੀਆਈ ਦੀ ਵੀ ਲੈ ਸਕਦੇ ਹੋ ਸਾਤੋਂ, ਇਹ ਵੀ ਲੈ ਸਕਦੇ ਹੋ। ਰੇਟ ਪਤਾ ਕਰਨ ਲਈ ਸਾਡੇ ਲਈ ਬਾਈ ਫੋਨ ਕਰ ਸਕਦੇ ਹੋਗੇ ਤੁਸੀਂ, ਕਿਉਂਕਿ ਅਸੀਂ ਫੋਨਾਂ ਤੇ ਰੇਟ ਨਹੀਂ ਦੱਸ ਸਕਦੇ। ਇਹ ਸਾਡਾ ਆਪਦੀ ਕੰਪਨੀ ਦਾ ਬ੍ਰਾਂਡ ਹੈਗਾ ਵੀਰੇ, ਇਹਦਾ ਅਸੀਂ ਤਾਂ ਰੇਟ ਦੱਸਤਾ।
ਬਿਲਕੁਲ ਜੀ। ਚਮਤਕਾਰ। ਠੀਕ ਹੈ ਜੀ, ਠੀਕ ਹੈ ਜੀ।
ਠੀਕ ਹੈ ਜੀ। ਜਿਵੇਂ ਹੁਣ ਆਪਣੇ ਲਵੇ ਮੈਗਜ਼ੀਨ ਆਗਾ ਬਾਈ, ਮੈਗਜ਼ੀਨ ਸਲਫੇਟ ਵੀ ਪਿਆਗਾ ਆਪਣੇ ਲਵੇ।
ਹੂੰ, ਬਿਲਕੁਲ ਜੀ।
ਠੀਕ ਹੈ ਜੀ, ਉਹ ਵੀ ਦੇ ਦਾਂਗੇ। ਉਹਦਾ ਮੈਗਜ਼ੀਨ ਸਲਫੇਟ ਆਪਣੇ ਲਵੇ ਪਏ ਨੇਗੇ ਬਾਈ ਯਾਰ ਸੱਠ ਰੁਪਏ ਕਿਲੋ ਤੋਂ ਲੈ ਕੇ ਸੌ ਰੁਪਏ ਕਿਲੋ ਤੱਕ।
ਹੂੰ
ਠੀਕ ਹੈ ਜੀ। ਤੇ ਇੱਕ ਆਪਣੇ ਲਵੇ ਆਹ ਚੀਜ਼ ਆ ਉੱਤਮ ਕਿਸਾਨੀ ਹੈਂਪਲੈਕਸ ਬਾਈ, ਇਹ ਦੋ ਕਿੱਲਿਆਂ 'ਚ ਡੱਬਾ ਪੈਂਦਾ।
ਜੀ,
ਇਹ ਮਿਕਸ ਵਾਲਾ ਮੈਗਜ਼ੀਨ ਆ ਗਿਆ।
ਠੀਕ ਹੈ ਜੀ,
Magazine, zinc, ferrous, magnesium, sulphur, copper, bacteria, ਇਹਦੇ 'ਚ ਸਾਰੇ ਤੱਤ ਆ ਗਏ ਬਾਈ।
ਠੀਕ ਹੈ ਜੀ।
ਹਾਂ, ਇਹ ਡੱਬਾ ਦੋ ਕਿੱਲਿਆਂ ਤੇ ਪਊਗਾ ਇਹ।
ਦੋ ਕਿੱਲਿਆਂ ਦੇ।
ਹਾਂ, ਇਹ ਦੋ ਕਿੱਲਿਆਂ ਤੇ ਡੱਬਾ ਪਊਗਾ ਬਾਈ। ਠੀਕ ਹੈ ਜੀ।
ਠੀਕ ਹੈ ਜੀ,
ਰੇਟ ਇਹਦਾ ਵੀ ਨਹੀਂ ਅਸੀਂ ਦੱਸ ਸਕਦੇ, ਮਾਰਕੀਟ 'ਚ ਆਪਣੀ ਦਿੱਤੀ ਹੋਈ ਆ ਚੀਜ਼ ਪਹਿਲਾਂ।
ਠੀਕ ਹੈ ਜੀ।
ਠੀਕ ਹੈ ਜੀ,
ਮਤਲਬ ਜੇ ਇਹਦਾ ਰੇਟ ਪਤਾ ਕਰਨਾ ਤੁਸੀਂ ਇੱਕ ਵਾਰੀ ਫੋਨ ਕਰ ਲਿਓ।
ਫੋਨ ਕਰ ਲੈਣ ਬਾਈ ਆਪਾਂ ਨੂੰ।
ਨੰਬਰ ਆਪਾਂ ਡਿਸਕ੍ਰਿਪਸ਼ਨ ਦੇ ਵਿੱਚ ਖਾਲਸਾ ਜੀ ਦਾ ਲਿਖ ਵੀ ਦਿੱਤਾ ਵੀਡੀਓ ਤੇ। ਤੇ ਹਾਂਜੀ, ਹੋਰ ਦੱਸਿਓ ਜੀ ਕਿਹੜੀ ਚੀਜ਼ ਤੇ ਆਪਾਂ ਉਹ ਕਰ ਸਕਦੇ।
ਹਾਂ ਜੀ ਹਾਂ, ਠੀਕ ਹੈ ਜੀ। ਮੇਨ ਮੈਂ ਇੱਕ ਚੀਜ਼ ਹੋਰ ਕਹਿਣਾਗਾ ਵੀਰੇ, ਅਸੀਂ ਤਾਂ ਇੱਕ ਵਾਰੀ ਰਿਜ਼ਲਟ ਲੈ ਕੇ ਦੇਖ ਲਓ।
ਹਾਂਜੀ, ਠੀਕ ਹੈ ਜੀ।
ਠੀਕ ਹੈ ਜੀ। ਤੇ ਬਾਕੀ ਜਿਵੇਂ ਹੁਣ ਅਸੀਂ ਡਿਲੀਵਰ ਵੀ ਕਰ ਦਿਆਂਗੇ ਦਵਾਈਆਂ, ਤੁਹਾਨੂੰ ਪਤਾ ਹੀ ਆ ਬਾਈ ਹਨਾ ਡਿਲੀਵਰੀ।
ਹੂੰ, ਸਾਰੇ ਪ੍ਰੋਡਕਟਾਂ ਦੀ ਆਪਣੀ ਫੁੱਲ ਗਾਰੰਟੀ ਹੈ ਜੀ।
ਹਾਂਜੀ ਵੀਰੇ, ਹਾਂਜੀ, ਪੂਰੀ ਜ਼ਿੰਮੇਵਾਰੀ ਆ ਬਾਈ।
ਤੇ ਠੀਕ ਆ, ਠੀਕ ਹੈ ਜੀ।
ਇੱਕ ਆਪਣੇ ਲਵੇ ਆਪਣੇ ਲਵੇ ਆਹ ਪ੍ਰੋਡਕਟ ਹੈਗਾ ਬਾਈ ਆਪਣੇ ਲਵੇ ਹੈਂਪਲੈਕਸ, ਇਹ ਪੰਜ ਕਿਲੋ ਕਿੱਲੇ ਦਾ ਪੈਂਦਾਗਾ, ਪੰਜ ਕਿਲੋ ਕਿੱਲੇ ਦਾ ਪਊਗਾ ਬਾਈ।
ਅੱਛਾ, ਹੂੰ,
ਸਿਰਫ ਕਿੰਨੇ ਪੈਸਿਆਂ ਦਾ? ਕਿਆ ਰੇਟ ਕਾਹਨੂੰ ਦੱਸਣਾ ਯਾਰ, ਸਾਢੇ ਚਾਰ ਸੌ ਦਾ ਬਾਈ ਯਾਰ।
ਦੱਸ ਦੇ ਚੱਲ ਹੁਣ ਦੇਖੀਏ। ਲੈ ਮਿੱਤਰ, ਸਿਰਫ ਸਾਢੇ ਚਾਰ ਸੌ ਦਾ ਪੂਰਾ ਪੈਕਟ,
ਹਾਂਜੀ, ਪੂਰਾ ਪੈਕਟ ਇੱਕ ਕਿੱਲੇ ਦਾ ਬਾਈ ਯਾਰ।
ਮਹਾ ਤੇ ਇੱਕ ਕਿਲੋ ਦਾ ਰੇਟ ਆ।
ਨਾ ਨਾ, ਕਿੱਲੇ ਦਾ ਪੂਰਾ
ਲੈ ਮਿੱਤਰੋ, ਸਾਢੇ
ਚਾਰ ਸੌ,
ਸਾਢੇ ਚਾਰ ਸੌ ਦਾ ਇਹ ਪੂਰਾ ਪੈਕਟ ਹੈ। ਕਿੰਨਾ weight ਹੈ ਇਹਦੇ ਵਿੱਚ?
ਪੰਜ ਕਿਲੋ ਸਰ।
ਪੰਜ ਕਿਲੋ weight ਆ। ਤੇ ਦੱਸਿਓ ਇਹਦਾ ਫਾਇਦਾ ਕੀ ਹੈ ਜੀ, ਦੱਸਿਓ ਕਰਾਂ।
ਹਾਂ, ਇਹਦਾ ਫਾਇਦਾ ਵੀਰੇ, ਇਹਨੇ ਇੱਕ ਤਾਂ ਤੁਹਾਡੀ ਕਣਕ ਦਾ ਝਾੜ ਵਧਾਉਣਾਗਾ।
ਝਾੜ ਵਧਾਉਣਾ ਕਣਕ ਦਾ।
ਹਾਂਜੀ, ਇੱਕ ਇਹਨੇ ਜੇ ਕਣਕ ਜਣੀ ਪੀਲੀ ਲਾਲ ਜੀ ਹੋ ਜਾਂਦੀ ਹੈਗੀ, ਉਹਦਾ ਕੰਮ ਕਰਨਾਗਾ ਬਾਈ ਇਹਨੇ।
ਹਾਂਜੀ ਹਾਂਜੀ, ਠੀਕ ਹੈ ਜੀ।
ਹਾਂ, ਉਹ ਪੀਲੀ ਲਾਲ ਨੂੰ ਹਟਾ ਦੂਗਾ ਹੁਣ।
ਹੂੰ,
ਤੇ ਜੇ ਤੁਹਾਡਾ ਵਾਹਣ ਪਾਣੀ ਵੱਧ ਖੜਦਾਗਾ, ਇਹਨੇ ਨਾਲ ਸਲਫਰ ਦਾ ਕੰਮ ਵੀ ਕਰਨਾ ਬਾਈ।
ਹਾਂਜੀ, ਠੀਕ ਹੈ ਜੀ।
ਇਹ ਇਹੋ ਜਿਹਾ ਪ੍ਰੋਡਕਟ ਆਪਣਾ।
ਬਿਲਕੁਲ ਜੀ, ਬਿਲਕੁਲ ਜੀ,
ਡਿਲੀਵਰੀ ਬਾਰੇ ਤੁਹਾਨੂੰ ਆ ਬਾਈ ਆਪੀ ਦੱਸ ਦਿੰਦਾਗਾ ਹੁਣ।
ਠੀਕ ਹੈ ਜੀ।
ਵੀਰ ਜੀ ਦੱਸੋ ਜੀ। ਲਓ ਵੀਰੇ,
ਤੇ ਡਿਲੀਵਰੀ ਤੋਂ ਪਹਿਲਾਂ ਮੈਂ ਇੱਕ ਗੱਲ ਦੱਸ ਦਿੰਦਾ ਵੀ ਇਹ ਉਹ ਪੈਸਟੀਸਾਈਡ ਹੈ, ਖਾਲਸਾ ਪੈਸਟੀਸਾਈਡ ਹੈ। ਜੇ ਕਿਸੇ ਪ੍ਰੋਡਕਟ ਨੇ ਤੁਹਾਡਾ ਕੰਮ ਨਾ ਕੀਤਾ ਜਾ ਕੇ ਤਾਂ ਤੁਹਾਡੀ ਪੇਮੈਂਟ ਵਾਪਸ ਵੀ ਹੋ ਜਾਂਦੀ ਹੈ, ਪੇਮੈਂਟ ਵਾਪਸ ਹੋ ਜਾਂਦੀ ਹੈ ਇੱਥੋਂ, ਹਨਾ।
ਵਾਪਸ ਹੋ ਜੂ ਹੋ ਜੂ। ਹਾਂ ਬਾਈ, ਸਹੀ ਗੱਲ ਹੈ ਜੀ।
ਤੇ ਹਾਂਜੀ ਬਾਈ ਜੀ, ਹੁਣ ਦੱਸਿਓ ਕਰਾਂ ਹੁਣ ਜਿਹੜੇ ਪੂਰੇ ਪੰਜਾਬ ਦੇ ਵਿੱਚ।
ਸਤਿ ਸ਼੍ਰੀ ਅਕਾਲ ਬਾਈ ਪੱਟੀ, ਸਤਿ ਸ਼੍ਰੀ ਅਕਾਲ ਵੀਰੇ। ਪਹਿਲਾਂ ਤਾਂ ਹੋਰ ਠੀਕ ਹੋ?
ਸਤਿ ਸ੍ਰੀ ਅਕਾਲ ਜੀ, ਬਹੁਤ ਵਧੀਆ, ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ। ਇਹ ਆਨਲਾਈਨ ਸਪਲਾਈ ਹੈਗੀ ਹੈਗੀ ਕੱਲੇ ਆਲ ਪੰਜਾਬ ਪੰਜਾਬ ਚ
ਪੂਰੇ ਪੰਜਾਬ ਦੇ ਵਿੱਚ ਆਨਲਾਈਨ ਸਪਲਾਈ ਆਪਣੀ ਹੈਗੀ ਆ।
ਆਨਲਾਈਨ ਸਪਲਾਈ ਹੈਗੀ। ਜੇ ਕੋਈ ਹੋਰ ਏਰੀਏ ਤੋਂ, ਕੋਈ ਰਾਜਸਥਾਨ ਤੋਂ ਜਾਂ ਕਿਤੋਂ ਵੀ ਫੋਨ ਕਰਦਾ ਵੀਰੇ, ਉਹਨੂੰ ਆਪ ਚੱਲ ਕੇ ਆਉਣਾ ਪਊਗਾ।
ਹਾਂਜੀ ਜੀ,
ਤੇ ਦੂਜੇ ਨੰਬਰ ਤੇ ਆਪਣੇ ਸਪਲਾਈ ਦਾ ਕੋਈ ਚਾਰਜਸ ਨਹੀਂ ਹੈਗਾ, ਫ੍ਰੀ ਆ,
ਆਪਣੀ ਜਿਹੜੀ ਮਤਲਬ ਆਰਡਰ ਆ ਬਿਲਕੁਲ ਫ੍ਰੀ ਆ ਯਾਨੀ ਕਿ।
ਬਿਲਕੁਲ ਫ੍ਰੀ, ਕੋਈ ਚਾਰਜਸ ਨਹੀਂ।
ਠੀਕ ਹੈ ਜੀ। ਹਾਂਜੀ,
ਤੀਜੇ ਨੰਬਰ ਤੇ ਵੀਰੇ ਆਪਣੀ ਅੱਧੀ ਪੇਮੈਂਟ ਪਹਿਲਾਂ, ਕਿਸਾਨ ਬਾਈ ਨੂੰ ਅੱਧੀ ਪੇਮੈਂਟ ਪਹਿਲਾਂ ਪਾਉਣੀ ਪਊਗੀ।
ਹੂੰ। ਤੇ ਮੈਨੂੰ ਇਹ ਦੱਸਿਓ ਜੀ, ਮਤਲਬ ਜਿਹੜਾ ਤੁਸੀਂ ਆਨਲਾਈਨ ਆਰਡਰ ਭੁਗਤਾਉਣੇ ਹੋ, ਕਿੰਨੇ ਦਾ ਆਪਣਾ ਮਾਲ ਹੋਣਾ ਚਾਹੀਦਾ ਘੱਟ ਤੋਂ ਘੱਟ?
ਮਤਲਬ ਮਾਲ ਵੀਰੇ ਦਸ ਤੋਂ ਪੰਦਰਾਂ ਹਜ਼ਾਰ ਦਾ ਤਾਂ ਹੋਣਾ ਚਾਹੀਦਾ
ਮੈਕਸੀਮਮ
ਠੀਕ ਹੈ ਜੀ, ਦਸ ਤੋਂ ਪੰਦਰਾਂ ਹਜ਼ਾਰ ਦਾ ਮਾਲ ਹੋਵੇ ਤਾਂ ਫਿਰ ਆਪਣੀ ਡਿਲੀਵਰੀ ਫ੍ਰੀ ਆ।
ਮੈਕਸਿਮਮ। ਹਾਂ ਹਾਂ, ਤੇ ਇੱਕ ਵੀਰੇ
ਡਿਲੀਵਰੀ।
ਓਕੇ,
ਤੀਜੇ ਚੌਥੇ ਨੰਬਰ ਤੇ ਗੱਲ ਇਹ ਆ ਗਈ ਵੀ ਆਪਣਾ ਕਿਸਾਨ ਭਰਾ ਦਵਾਈ ਉੱਲੀ ਮੰਗਾਵੇ ਜਿੰਨੀ ਲੋੜ ਆ ਗਈ, ਕਿਉਂਕਿ ਵੀਰੇ ਮੈਨੂੰ ਅਜਨਾਲੇ ਤੋਂ ਵੀ ਕਿਰਾ ਦਵਾਈ ਵਾਪਸ ਚੱਕਣੀ ਪਈ ਤੀ, ਬਹੁਤ ਮੁਸ਼ਕਲ ਆ ਵੀਰੇ ਵਾਪਸ ਲਿਆਉਣੀ, ਚਾਹੇ ਇੱਕ ਲੀਟਰ ਆ ਚਾਹੇ ਇੱਕ ਪੇਟੀ ਆ ਗਈ, ਜ਼ਿੰਮੇਵਾਰੀ ਉੱਲੀ ਹੁੰਦੀ ਆ ਬਈ।
ਬਿਲਕੁਲ ਜੀ। ਹਾਂ, ਇਹ ਬਿਲਕੁਲ ਜੀ, ਬਿਲਕੁਲ ਸਹੀ ਗੱਲ ਹੈ ਜੀ, ਸਹੀ।
ਠੀਕ ਆ ਵੀਰੇ ਪੱਟੀ ਬਾ, ਇਹ ਆਪਣੀਆਂ ਸ਼ਰਤਾਂ ਨੇ ਜੀ।
ਇਹ ਤੁਸੀਂ ਨਾ ਥੋੜਾ ਜਿਹਾ ਗੌਰ ਕਰਿਓ ਜੀ ਇਸ ਗੱਲ ਤੇ, ਜਿਹੜੇ ਵੀ ਕਿਸਾਨ ਭਰਾ ਨੂੰ ਜਿੰਨੀ ਕੁ ਜ਼ਰੂਰਤ ਆ ਤੁਸੀਂ ਓਨੀ ਮੰਗਵਾਓ, ਹਨਾ।
ਓਨੀ ਮੰਗਾ ਲਓ ਬਾਈ। ਹਾਂ,
ਕਈ ਵਾਰ ਨਾ ਤੁਸੀਂ ਆਰਡਰ ਵੱਧ ਲਿਖਾ ਦਿੰਦੇ ਹੋ ਮੌਕੇ ਤੇ, ਕਈ ਵਾਰ ਪੇਮੈਂਟ ਦਾ ਹੱਲ ਨਹੀਂ ਹੁੰਦਾ, ਸੌ ਸਮੱਸਿਆ ਆ ਜਾਂਦੀ ਹੈ।
ਇੱਕ ਇੱਕ ਤੁਹਾਨੂੰ ਮੈਂ ਹੋਰ ਦੱਸ ਦਾਂਗਾ, ਸਾਡੇ ਨਾਲ ਬਈ ਆਹ ਪਿੱਛੇ ਜੀ ਦਸ ਕੁ ਦਿਨ ਹੋਏ ਨੇ ਬਣ ਗਈ ਆਹ ਮਾਲ ਜਿਹੜਾ, ਇਹ ਬੰਦੇ ਨੇ ਸਾਨੂੰ ਫਿਰੋਜ਼ਪੁਰ ਤੋਂ ਬਈ ਆਰਡਰ ਤਾਂ ਦੇਤਾ ਬੰਦੇ ਨੂੰ, ਅਸੀਂ ਆਪ ਫੋਨ ਲਾਉਂਦੇ ਰਹੇ, ਚਲੋ ਸਾਨੂੰ ਹੋ ਗਿਆ ਵੀ ਯਾਰ ਕੰਮ ਤਾਂ ਆਪਣਾ ਹੈਗਾ ਹਨਾ, ਵੀ ਆਪਾਂ ਆਪ ਲਾਓ।
ਹਾਂਜੀ ਹਾਂਜੀ ਜੀ। ਹੂੰ ਬਿਲਕੁਲ ਜੀ, ਬਿਲਕੁਲ। ਹੂੰ
ਦੋ ਦਿਨ ਫੋਨ ਲਾਇਆ, ਤਿੰਨ ਦਿਨ ਲਾਇਆ, ਹਾਂ ਬਾਈ ਅੱਜ ਆ ਜਾਓ, ਬਾਈ ਮੈਂ ਕੱਲ੍ਹ ਨੂੰ ਭੋਗ ਤੇ, ਬਾਈ ਮੈਂ ਫਲਾਣੇ ਥਾਂ ਆ।
ਹਾਂਜੀ
ਯਾਰ ਐਂ ਜੇ ਨਾ ਕਰਿਆ ਕਰੋ ਬਾਈ ਯਾਰ, ਜੇ ਤਾਂ ਮਾਲ ਮੰਗਾਉਣਾ ਹੁੰਦਾ ਤਾਂ ਤੁਸੀਂ ਸਿੱਧਾ ਆਰਡਰ ਲਿਖਿਆਓ ਤੇ ਅਗਲੇ ਨੂੰ ਕਹਿ ਦਿਓ, ਸਾਨੂੰ ਕਹਿ ਦਿਓ ਤੁਸੀਂ ਵੀ ਚਾਹੇ ਹੁਣ ਭੇਜ ਦਿਓ ਮਾਲ ਚਾਹੇ ਕੱਲ੍ਹ ਨੂੰ, ਅਸੀਂ ਸਿਰਫ ਇੱਕ ਦਿਨ ਵੇਟ ਕਰਿਆ ਕਰਾਂਗੇ, ਫਿਰ ਅਸੀਂ ਆਪਦਾ ਬੰਦਾ ਹੋਰ ਪਾਸੇ ਭੇਜਿਆ ਕਰਾਂਗੇ।
ਹਾਂ
ਇੰਨੇ ਵਿਹਲੇ ਵੀ ਨਹੀਂ ਹੈਗੇ ਬਾਈ ਹਨਾ ਵੀ ਅਸੀਂ ਵੀ ਇੱਕ ਆਰਡਰ ਤੇ ਬੈਠੇ ਰਹੀਏ।
ਬਿਲਕੁਲ ਜੀ, ਹਾਂ ਸਹੀ ਗੱਲ ਹੈ ਜੀ, ਸਹੀ
ਹੁਣ ਇਹ ਮਾਲ ਦੋ ਸੌ ਮੰਗਾਉਣਾ ਸੀ,
ਸਹੀ ਗੱਲ।
ਲੋੜ ਆ ਗਈ ਫਿਰ ਆਪਾਂ ਨੂੰ ਫੋਨ ਕਰ ਚਾਹੀਦਾ ਗਾ, ਪ੍ਰਮਾਤਮਾ ਦੀ ਕਿਰਪਾ ਨਾਲ ਟਾਈਮ ਪਾਸ ਹੋਈ ਜਾਂਦਾ।
ਹਾਂ ਹਾਂ ਹਾਂ। ਤੇ ਮੈਨੂੰ ਇਹ ਦੱਸੋ ਜੀ ਇੱਕ ਵਾਰੀ, ਇਹ ਆਪਣੀ ਲੋਕੇਸ਼ਨ ਕੀ ਪੈ ਜਾਂਦੀ ਆ?
ਲੋਕੇਸ਼ਨ ਆ ਗਈ, location Khalsa pesticide, police line road, sign
ਠੀਕ, ਇਹ ਜਿਹੜਾ ਮਤਲਬ ਰੋਡ ਆਪਣਾ ਬਾਜ਼ਾਰ ਦੇ ਵਿੱਚੋਂ ਸਿੱਧਾ ਬੜਰੁੱਖਿਆਂ ਵਾਲੇ ਰੋਡ ਤੇ ਜਾ ਚੜਦਾ ਤੇ ਜਾ।
ਬੰਦਾ ਬਾਜ਼ਾਰ ਚੋਂ ਆਊਗਾ, ਬਰਨਾਲਾ ਕੈਂਚੀਆਂ ਚੋਂ ਆਊਗਾ, ਸੰਗਰੂਰ ਸਾਈਡ ਤੋਂ, ਤਾਂ ਤਾਂ ਪੁਲਿਸ ਲਾਈਨ ਲੰਘ ਕੇ ਆ ਦੁਕਾਨ ਆਪਣੀ।
ਹਾਂਜੀ ਹੂੰ ਜੀ ਹਾਂ
ਜੇ ਬੰਦਾ ਉਧਰੋਂ ਬਡਰੁੱਖਾਂ ਦੇ ਪੁਲ ਦੇ ਥੱਲੋਂ ਦੀ ਆਊਗਾ ਤਾਂ ਪੁਲਿਸ ਲਾਈਨ ਤੋਂ ਪਹਿਲਾਂ।
ਹਾਂਜੀ ਪਹਿਲਾਂ। ਤੇ ਮੇਨ ਨਿਸ਼ਾਨੀ ਦੱਸ ਦਿੰਦੇ ਆ ਸੱਜਣੋ, ਸਾਹਮਣੇ ਰੇਤਾ ਬਜਰੀ ਵਾਲਾ ਡੰਪ ਹੈ ਤੇ ਸੜਕ ਦੇ ਬਿਲਕੁਲ ਵਿਚਾਲੇ
ਆਹ ਨੰਬਰ ਪਿਛਲਾ ਮੇਰਾ ਡਿਲੀਵਰੀ ਵਾਲਾ
ਹੋਰ ਠੀਕ ਹੋ?
ਨਾ ਵੀ ਨੀਲੇ ਰੰਗ ਦੀਆਂ ਸਪਰੇਅ ਕਰਨ ਵਾਲੀਆਂ ਢੋਲੀਆਂ ਟੰਗੀਆਂ ਹੋਈਆਂ ਨੇ, ਮੇਨ ਨਿਸ਼ਾਨੀ ਹੈ।
ਵਧੀਆ।
ਉਹਦੇ ਸਾਹਮਣੇ ਬਿਲਕੁਲ ਇਹ ਖਾਲਸਾ ਪੈਸਟੀਸਾਈਡ ਦਾ ਜਿਹੜਾ ਕਾਊਂਟਰ ਹੈ। ਤੇ
ਇੱਕ ਬਾਈ ਡਿਲੀਵਰੀ ਵਾਲਾ ਨੰਬਰ ਆ ਨੋਟ ਕਰਾ ਦੇ ਮਾੜਾ ਜਿਹਾ ਯਾਰ,
ਹਾਂਜੀ ਹਾਂ, ਜਿਹੜੇ ਸੱਜਣਾਂ ਨੇ ਆਨਲਾਈਨ ਡਿਲੀਵਰੀ ਤੇ ਆਹ ਨੰਬਰ ਨੋਟ ਕਰੋ ਜੀ, ਅਠਾਨਵੇਂ ਸੱਤ ਸੌ ਸਤਾਹਠ ਚਾਲੀ ਚੁਤਾਲੀ
ਅਠਾਨਵੇਂ ਸੱਤ ਸਤਾਹਠ।
ਚੁਤਾਲੀ।
ਨੌ ਸੌ ਬਵੰਜਾ।
ਹਾਂ
ਬਾਕੀ ਇਹ ਸਕਰੀਨ ਤੇ ਵੀ ਆਪਾਂ ਚਲਾਤਾ। ਤੇ ਜਰੂਰ ਸਾਰੇ ਕਿਸਾਨ ਭਰਾਵਾਂ ਨੂੰ ਬੇਨਤੀ ਹੈ ਵੀ ਇੱਕ ਵਾਰੀ ਜਰੂਰ ਵਿਜ਼ਿਟ ਕਰੋ, ਤੁਹਾਡਾ ਹਜ਼ਾਰਾਂ ਰੁਪਈਆਂ ਦਾ ਇੱਥੋਂ ਆ ਕੇ ਫਾਇਦਾ ਹੋਣਾ। ਵਾਕਈ ਤੁਹਾਨੂੰ ਨਾ ਇੱਕ ਵਾਰੀ ਆਉਣ ਨਾਲ ਪਤਾ ਲੱਗੂ ਵੀ ਕਿਹੜੀ ਦਵਾਈ ਕੀ ਰੇਟ ਦੇ ਵਿੱਚ ਮਿਲਦੀ ਆ। ਬਹੁਤ ਕਿਸਾਨ ਭਰਾ ਇੱਥੋਂ ਫਾਇਦਾ ਲੈ ਰਹੇ ਆ। ਜਿਹੜੇ ਕਿਸਾਨ ਭਰਾਵਾਂ ਨੇ ਹਾਲੇ ਤੱਕ ਇੱਥੇ ਨਹੀਂ ਵਿਜ਼ਿਟ ਕੀਤਾ, ਜਰੂਰ ਇੱਕ ਵਾਰੀ ਤੁਸੀਂ ਨਾ ਲੰਘਦੇ ਕਰਦੇ ਇਸ ਕਾਊਂਟਰ ਤੇ ਆ ਕੇ ਜਾਇਓ, ਚਾਹ ਪਾਣੀ ਜਰੂਰ ਪੀ ਕੇ ਜਾਇਓ। ਚੌਵੀ ਘੰਟੇ ਖਾਲਸਾ ਜੀ ਦੇ ਲੰਗਰ ਵੀ ਚੱਲ ਰਹੇ ਨੇ।
ਜ਼ਰੂਰ, ਬਿਲਕੁਲ ਚੱਲਦੇ ਨੇ।
ਕਰ ਦਿਓ ਵੀਡੀਓ ਸ਼ੇਅਰ ਜੀ, ਧੰਨਵਾਦ, ਮਿਹਰਬਾਨੀ।